ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਹਨ। ਬੀਤੀ ਰਾਤ ਚੋਰਾਂ ਨੇ ਮੁਹੱਲਾ ਮਥੁਰਾਪੁਰੀ ਵਿਖੇ ਸਥਿਤ ਸੇਵਾ ਮੁਕਤ ਡੀਐਸਪੀ ਦੇ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਹਜ਼ਾਰਾਂ ਦਾ ਸਮਾਨ ਚੋਰੀ ਕਰਕੇ ਲੈ ਗਏ। ਜਾਣਕਾਰੀ ਅਨੁਸਾਰ ਸੇਵਾ ਮੁਕਤ ਡੀਐਸਪੀ ਬਿਕਰਮਜੀਤ ਸਿੰਘ ਜੋ ਕਿ ਆਪਣੀ ਪੁੱਤਰੀ ਪਾਸ ਅਮਰੀਕਾ ਗਏ ਹੋਏ ਹਨ ਅਤੇ ਪਿੱਛੇ ਘਰ ਨੂੰ ਤਾਲਾ ਲੱਗਾ ਰਹਿੰਦਾ ਸੀ, ਜਿਸ ਦੀਆਂ ਚਾਬੀਆਂ ਉਹਨਾਂ ਦੇ ਮੁਹੱਲੇ ਵਿੱਚ ਹੀ ਰਹਿੰਦੇ ਰਿਸ਼ਤੇਦਾਰ ਪਾਸ ਹੁੰਦੀਆਂ ਸਨ। ਸੋਮਵਾਰ ਨੂੰ ਜਦੋਂ ਸਫਾਈ ਕਰਨ ਵਾਲੀ ਮਹਿਲਾ ਨੇ ਉਹਨਾਂ ਦੇ ਘਰ ਦੇ ਮੁੱਖ ਗੇਟ ਦਾ ਤਾਲਾ ਖੋਲ੍ਹ ਕੇ ਅੰਦਰ ਦੇਖਿਆ ਤਾਂ ਅੰਦਰੋਂ ਇੱਕ ਐਲਈਡੀ, ਇੱਕ ਮਿਨੀ ਹੋਮ ਥੀਏਟਰ ਅਤੇ ਦੋ ਸਿਲੰਡਰ ਚੋਰੀ ਹੋ ਚੁੱਕੇ ਸਨ। ਚੋਰੀ ਦੀ ਖਬਰ ਉਹਨਾਂ ਡੀਐਸਪੀ ਦੇ ਰਿਸ਼ਤੇਦਾਰਾਂ ਨੂੰ ਦਿੱਤੀ ਅਤੇ ਪੁਲਿਸ ਨੂੰ ਇਤਲਾਹ ਕੀਤੀ ਗਈ। ਚੋਰੀ ਦੀ ਖਬਰ ਮਿਲਦਿਆਂ ਹੀ ਥਾਣਾ ਫਿਲੌਰ ਤੋਂ ਥਾਣੇਦਾਰ ਜਸਵਿੰਦਰ ਸਿੰਘ ਨੇ ਪਹੁੰਚ ਕੇ ਜਾਇਜ਼ਾ ਲਿਆ ਅਤੇ ਕੰਮ ਕਰਨ ਵਾਲੀ ਮਹਿਲਾ ਦੇ ਬਿਆਨ ਲਏ। ਉਨ੍ਹਾਂ ਕਿਹਾ ਕਿ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲ ਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਿਲੌਰ ਤੋਂ Phillaur Tv ਲਈ ਸੰਦੀਪ ਭਟਿਆਰਾ ਦੀ ਖਾਸ ਰਿਪੋਰਟ। ਹਾਂਜੀ।
ਹਾਂਜੀ, ਅਸੀਂ ਮਹੱਲਾ ਮਥੁਰਾਪੁਰੀ ਵਿੱਚ ਰਹਿੰਦੇ ਹਾਂ। ਇਹ ਬਿਕਰਮਜੀਤ ਸਿੰਘ ਦਾ ਘਰ ਆ ਅਤੇ ਇਹਦੀਆਂ ਚਾਬੀਆਂ ਸਾਡੇ ਕੋਲ ਆ। ਸਵੇਰੇ ਨੌਕਰਾਨੀ ਆਈ ਸਫਾਈ ਕਰਨ ਤੇ ਉਹਨੇ ਦੇਖਿਆ ਤਾਂ ਆ ਕੇ ਵੀ ਇੱਥੇ ਲੋਕ ਦਾ ਖੋਲ੍ਹਿਆ, ਜਦੋਂ ਅੰਦਰੋਂ ਐਲ ਸੀ ਡੀ ਹੈ ਨਹੀਂ ਸੀ, ਦੋ ਸਿਲੰਡਰ ਹੈ ਨਹੀਂ ਅਤੇ ਇੱਕ ਹੋਮ ਥੀਏਟਰ ਸੀ, ਉਹ ਹੈ ਨਹੀਂ, ਉਹ ਚੋਰੀ ਹੋਇਆ ਸੀ। ਬਾਕੀ ਦਾ ਸਾਰਾ ਸਮਾਨ ਜੋ ਵੀ ਹੈਗਾ ਉਹ ਠੀਕ ਵਾ। ਕਿਉਂ ਜੀ?
ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਹਾਂਜੀ, ਦਿੱਤੀ ਆ, ਉਹ ਕੰਪਲੇਂਟ ਕਰਕੇ ਲੈ ਗਏ ਆ।
ਤੇ ਤੇ ਕੀ ਇਸ ਵਿਸ਼ਵਾਸ ਦਵਾਇਆ ਪੁਲਿਸ ਨੇ?
ਹਾਂਜੀ। ਹਾਂਜੀ,
ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਤਾਂ ਕਹਿੰਦੇ ਚੈੱਕ ਕਰਾਂਗੇ ਕੈਮਰੇ, ਹੁਣ ਕੈਮਰੇ ਚੈੱਕ ਕਰਕੇ ਤਾਂ ਫਿਰ ਦੇਖਣਗੇ। ਕਿਉਂ ਜੀ? ਬਾਕੀ ਜੋ ਕਾਰਵਾਈ ਹੁਣ ਤੁਸੀਂ ਆਪਣੀ।